ਵਿਧਾਨ ਸਭਾ ਹਲਕਾ ਮੌੜ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਲਗਾਤਾਰ ਭਾਰੀ ਬਲ ਮਿਲ ਰਿਹਾ ਹੈ। ਵੱਖ-ਵੱਖ ਪਾਰਟੀਆਂ ਤੋਂ ਖਫਾ ਹੋ ਕੇ ਵੋਟਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਵਿਧਾਨ ਸਭਾ ਹਲਕਾ ਮੌੜ ਦੇ ਪਿੰਡ ਸੰਦੋਹਾ ਵਿਖੇ ਸੈਂਕੜੇ ਦੀ ਗਿਣਤੀ ਵਿੱਚ ਪਰਿਵਾਰ aamadmi ਪਾਰਟੀ ਤੇ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਏ ਨੇ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਦੇ ਵੱਲੋਂ ਸਵਾਗਤ ਕੀਤਾ ਗਿਆ।
ਇਹਦਾ ਕੀ ਕਹਿਣਾ ਚਾਹੋਗੇ, ਅੱਜ ਵੱਡੀ ਗਿਣਤੀ?
ਅੱਜ ਬਹੁਤ ਵੱਡੀ ਗਿਣਤੀ 'ਚ ਸੰਦੋਹੇ ਪਿੰਡ ਦੇ ਜਿਹੜੇ ਬੀਬੀਆਂ ਤੇ ਬੰਦੇ ਆਪ ਤੇ ਕਾਂਗਰਸ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਹੈ, ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਔਰ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਹੈ ਕਿ ਉਹਨਾਂ ਨੂੰ ਪਾਰਟੀ 'ਚ ਪੂਰਾ ਮਾਣ ਤੇ ਸਤਿਕਾਰ ਦਿੱਤਾ ਜਾਊਗਾ ਔਰ ਜਿਹੜੀਆਂ ਆਉਣ ਵਾਲੇ ਇਲੈਕਸ਼ਨ ਤੋਂ ਬਾਅਦ ਜਿਹੜੇ ਇਹਨਾਂ ਦੀਆਂ ਸਹੂਲਤਾਂ ਪਿਛਲੀਆਂ ਸਰਕਾਰਾਂ ਨੇ ਬੰਦ ਕਰ ਦਿੱਤੀਆਂ, ਉਹ ਬਾਦਲ ਸਰਕਾਰ ਬਣਨ ਤੇ ਦੁਬਾਰਾ ਉਹ ਇਹਨਾਂ ਲੋਕਾਂ ਦੀਆਂ ਬਹਾਲ ਕੀਤੀਆਂ ਜਾਣਗੀਆਂ।
ਕਿਵੇਂ ਦੇਖਦੇ ਹੋ ਮਾਹੌਲ, ਕਿਵੇਂ ਦੇਖ ਰਹੇ ਹੋ ਆਉਣ ਇਲੈਕਸ਼ਨ ਦਾ?
ਮਾਹੌਲ ਬਹੁਤ ਸੋਹਣਾ ਮਾਹੌਲ ਹੈ। ਪਿੰਡ ਪਿੰਡ ਹੀ ਲੋਕ 27 ਦਾ ਜਿਹੜਾ ਸਾਲ ਉਡੀਕਦੇ ਆ ਵੀ ਕਦੋਂ 27 ਆਵੇ ਤੇ ਕਦੋਂ ਅਸੀਂ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ। ਲੋਕਾਂ ਨੂੰ ਇਸ ਗੱਲ ਦਾ ਚਾਅ ਹੈ।
ਕਾਰਨ ਕੀ ਹੈਗਾ?
ਕਾਰਨ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਹੈ, ਉਹਨਾਂ ਨੂੰ ਅੱਜ ਯਾਦ ਕਰਦੇ ਆ, ਕਿਉਂਕਿ 10 ਸਾਲ ਦੇ ਵਿੱਚ ਹੋਇਆ ਕੁਛ ਨਹੀਂ। ਜਿਹੜੀਆਂ ਸਕੀਮਾਂ ਚਾਲੂ ਕੀਤੀਆਂ ਸੀ ਬਾਦਲ ਸਾਹਿਬ ਨੇ, ਉਹ ਸਾਰੀਆਂ ਦੀ ਸਾਰੀਆਂ ਇਹਨਾਂ ਲੋਕਾਂ ਨੇ ਬੰਦ ਕਰਤੀਆਂ। ਅੱਜ ਲੋਕ ਪਛਤਾ ਰਹੇ ਨੇ ਕਿ ਝੂਠ ਮਾਰ ਕੇ ਸਰਕਾਰਾਂ ਬਣਾ ਲਈਆਂ ਪਰ ਕੀਤਾ ਕੁਛ ਨਹੀਂ। ਸੋ ਲੋਕ ਇਸ ਗੱਲ ਤੋਂ ਦੁਖੀ ਨੇ।
ਬਲਵੀਰ ਕੌਰ।
ਅੱਜ ਕਿਹੜੀ ਪਾਰਟੀ ਸ਼ਾਮਲ ਹੋਏ ਹੋ?
ਅਕਾਲੀ।
ਤੇ ਕਾਰਨ ਕੀ ਹੈ?
ਬਸ ਸਾਡੇ ਦਾ ਜਿਹੜੇ ਕੰਮ ਹੋਣੇ ਚਾਹੀਦੇ ਆ ਜੀ। ਸਾਡੇ ਇਹੀ ਹੈ ਵੀ ਸਾਡੇ ਕੰਮ ਪੂਰੇ ਹੋਏ ਜਾਣ, ਸਾਡੇ ਨਰੇਗਾ ਦਾ ਕੰਮ ਹੋ ਜੇ, ਸਾਡਾ ਆਟਾ ਦਾਲ ਦਾ ਕੰਮ ਹੋ ਜੇ, ਸਾਡਾ ਜਿਹੜਾ ਇਹ ਹੁੰਦਾ ਪਾਣੀ ਦਾ ਬੰਦ ਹੋਇਆ ਗਾ, ਦੇਖ ਲਾ, ਸਾਡੇ ਇਹ ਚਾਲੂ ਹੋ ਜੇ, ਸਾਡੀ ਨਰੇਗਾ ਦਾ ਕੰਮ ਹੋ ਜੇ।
ਨਹੀਂ, ਭਗਵੰਤ ਮਾਨ ਨੇ ਤੁਹਾਡੇ ਨਾਲ ਕੀ ਵਾਅਦੇ ਕੀਤੇ ਸੀ?
ਉਹੀ ਤੁਹਾਨੂੰ ਦੱਸਦੇ ਆ ਜੀ, ਉਹਨੇ ਸਾਨੂੰ ਲਾਰਾ ਲਾ ਕੇ ਸਾਥੋਂ ਵੋਟਾਂ ਪਵਾ ਲਈਆਂ, ਸਾਡਾ ਕੋਈ ਕੰਮ ਨਹੀਂ ਕੀਤਾ ਗਾ। ਫੇਰ ਹੀ ਅਸੀਂ ਇੱਧਰ ਹੋਏ ਆ।
1000 ਰੁਪਇਆ ਕਹਿੰਦੇ ਸੀ ਦੇਣਾ।
ਤੇ 1000 ਰੁਪਇਆ ਕਹਿੰਦੇ ਸੀ, ਉਹ ਵਾਅਦਾ ਕਰਕੇ ਉਹ ਮੁੱਕਰ ਗਈ, ਉਹ ਨਹੀਂ ਸਾਨੂੰ ਦਿੱਤਾ, ਉਹ ਨਹੀਂ ਸਾਨੂੰ ਦਿੱਤਾ ਹੈ। ਹੋਰ ਪੈਨਸ਼ਨ ਕੋਈ ਵਧਾਈ ਨਹੀਂ, ਪੈਨਸ਼ਨ ਨਹੀਂ, ਸਾਡਾ ਉਹੀ 1500 ਆਉਂਦਾ ਹੈ।
ਤੇ ਪੈਨਸ਼ਨਾਂ ਪੁਨਸ਼ਨਾਂ ਵਧਾਈਆਂ?
ਸਾਨੂੰ ਕਹਿੰਦੇ ਸੀ ਵੀ ਤੁਹਾਨੂੰ 2500 ਕਰਾਂਗੇ, ਉਹ ਨਹੀਂ ਸਾਡਾ ਕੀਤਾ।
ਤੇ ਨਸ਼ਾ ਨੁਸ਼ਾ ਕਿਵੇਂ ਪਿੰਡ 'ਚ?
ਹੈ ਕੋਈ ਸਾਡਾ ਨਸ਼ਾ ਦਾ ਨਹੀਂ ਕੋਈ ਸਾਡੇ। ਨਸ਼ਾ ਤਾਂ ਸਾਡੇ ਕੋਈ ਨਹੀਂ ਕੋਈ ਕਰਦੇ ਗੇ ਸਾਡੇ।
ਪਿੰਡ 'ਚ ਹੈਗਾ ਨਸ਼ਾ ਕਿਵੇਂ?
ਨਾ ਨਾ ਜੀ।
ਅਭੀ ਕੀ ਨਾਮ ਤੁਹਾਡਾ?
ਮੇਰਾ ਨਾਮ ਛਿੰਦਰ ਕੌਰ ਹੈ।
ਕੀ ਸਿੱਧੂ ਕੌਰ, ਕੀ ਕਹਿਣਾ ਚਾਹੋ, ਕਿਹੜੀ ਪਾਰਟੀ ਸ਼ਾਮਲ ਹੋਏ ਹੋ, ਕੀ ਕਾਰਨ ਅੱਜ?
ਉਹ ਐਂ ਕਹਿੰਦੇ ਆ ਜੀ, ਕਹਿੰਦੇ ਆ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ ਤੇ ਤੁਹਾਡੀ 2500 ਪੈਨਸ਼ਨ ਕਰਾਂਗੇ, ਵੀ ਤੁਹਾਨੂੰ ਨਰੇਗਾ ਨਰੂਗਾ ਦੇ ਕੰਮ ਦੀ ਲੋੜ ਹੀ ਨਹੀਂ ਬੁੜੀਆਂ ਨੂੰ ਕਰਨ ਦੀ, ਹੈ ਵੀ ਜਿਹੜੇ ਬੁੜੀਆਂ ਜਿੰਨਾ ਤੋਂ ਹੁੰਦਾ ਨਹੀਂ ਤੇ ਪਾਇਆ ਸਾਨੂੰ ਕੁਛ ਵੀ ਨਹੀਂ। ਆਹ ਕੰਮ ਸੀ, ਇਹ ਵੀ ਬੰਦ ਕਰਤਾ। ਫਿਰ ਇੱਕ ਹੁਣ ਅੱਗੇ ਤੇ ਜਿੱਥੇ ਕੰਮ ਕਰਦੇ ਹੁੰਦੇ ਸੀ, ਉੱਥੇ ਹਾਜ਼ਰੀ ਲੱਗਦੀ ਹੁੰਦੀ ਸੀ। ਹੁਣ ਉੱਥੇ ਜਿਵੇਂ ਹਾਜ਼ਰ ਕੰਮ ਤਾਂ ਕਰਦਾ ਚੱਲਦਾ ਕਮਾਲੂ ਦੇ ਰਾਹ ਤੇ, ਤੇ ਹਾਜ਼ਰੀ ਕਹਿੰਦੇ ਕੁੱਬਿਆਂ ਦੇ ਰਾਹ ਤੇ ਲਵਾਉਣਾ ਜੀ, ਚੱਲਦਾ ਵੀ ਇਹ ਤਾਂ ਕੰਮ।
ਕਿਹਨੇ ਵਾਅਦੇ ਕੀਤੇ, ਕੀ ਵਾਅਦੇ ਕਿਹਨੇ ਕੀਤੇ ਤੁਹਾਡੇ ਚੋਣਾਂ ਵੇਲੇ?
ਇਹਨਾਂ ਨੇ ਕੀਤੇ ਸੀ, ਝਾੜੂ ਵਾਲਿਆਂ ਨੇ। ਉਦੋਂ ਇਹ ਖਾਨੇ ਵਾਲਾ ਆਉਂਦਾ ਹੁੰਦਾ ਸੀ, ਬੇਬੇ ਤੁਹਾਨੂੰ ਤਾਂ ਦਿਹਾੜੀ ਦੀ ਲੋੜ ਹੀ ਨਹੀਂ, ਜੋ ਤੁਹਾਡਾ 3500 ਰੁਪਇਆ ਆਉਣ ਲੱਗ ਗਿਆ, ਵੀ 2500 ਤੁਹਾਡਾ ਪੈਨਸ਼ਨ ਦਾ ਆਇਆ ਕਰੂਗਾ ਤੇ 1000 ਤੁਹਾਡਾ ਇਹ ਆ ਜਾ ਕਰੂ, ਵੀ ਤੁਹਾਨੂੰ ਬੁੜੀਆਂ ਨੂੰ ਲੋੜ ਹੀ ਨਹੀਂ ਗੋਡੇ ਗਿੱਟੇ ਘੜੀਸਣ ਦੀ। ਤੇ ਸਮਾਂ ਜਿਹੜਾ ਅਸੀਂ ਕੰਮ ਕਰਦੇ ਹੁੰਦੇ ਸੀ, ਉਹ ਵੀ ਜਿਵੇਂ ਕੰਮ ਕਮਾਲੂ ਚੱਲਦਾ ਤੇ ਹਾਜ਼ਰੀ ਸਾਡੀ ਕੁੱਬੀ ਲਵਾਉਂਦੇ ਹੁੰਦੇ ਸੀ, ਹੁਣ ਉਹ ਵੀ ਠੱਪ ਹੋ ਗਿਆ।
ਜੇ ਆਉਂਦਾ ਜਦੋਂ ਪੁੱਛਦੇ ਹੋ ਤੁਸੀਂ?
ਆਉਂਦੇ ਆਇਆ ਹੀ ਨਹੀਂ ਕਦੇ ਇੱਥੇ ਚੱਜ ਨਾਲ। ਜੇ ਆਇਆ ਤਾਂ ਅਸੀਂ ਜਾਂਦੇ ਨਹੀਂ, ਅਸੀਂ ਉੱਥੇ ਵੀ ਨਹੀਂ ਜਾ ਕੇ ਖੜਦੇ। ਇੱਧਰ ਤਾਂ ਅੱਜ ਅਸੀਂ ਖੁਸ਼ ਹੋ ਕੇ ਆਏ।
ਕਿਹੜੀ ਪਾਰਟੀ ਜਾ ਕੇ ਸ਼ਾਮਲ ਹੋ ਗਏ ਤੁਸੀਂ ਹੁਣ?
ਹੈ ਇੱਥੇ ਅਕਾਲੀ ਦਲ 'ਚ। ਪਹਿਲਾਂ ਵੀ ਅਸੀਂ ਤਾਂ ਅਕਾਲੀ ਦਲ 'ਚ ਹੀ ਸੀਗੇ। ਅੱਜ ਜਿੱਤ ਹਾਰ ਤਾਂ ਇਹਨਾਂ ਦੇ ਕਰਮਾਂ ਦੀ, ਜਿਹੜੀ ਆ ਹੁਣ ਪਾਈ ਸੀ ਚੇਅਰਮੈਨ ਦੀ ਵੋਟ, ਉਹ ਵੀ ਸਾਡੀ ਅਕਾਲੀ ਦਲ ਨੂੰ ਗਈ ਹੈ।
ਇਹ ਗੱਲ ਕਰਦੇ ਆ।
ਕੀ ਨਾਂ ਕੀ ਹੈ?
ਮੇਰਾ ਨਾਂ ਸੁਖਦੇਵ ਕੌਰ ਹੈ।
ਸੁਖਦੇਵ ਕੌਰ
ਹਾਂ, ਮੇਰੇ ਪੋਤੀ ਨੂੰ ਨਾ 4 ਸਾਲ ਹੋ ਗਏ ਬੈਠੀ ਨੂੰ ਤੇ ਸਾਡਾ ਕੋਈ ਕੰਮ ਨਹੀਂ ਸਮਾਰਦਾ ਹੈਗਾ ਤੇ ਲਾਰਾ ਲੱਪਾ ਲਾਈ ਜਾਂਦੇ ਨੇ ਤੇ ਨਾ ਤਾਂ ਉਹ ਪਾਸਾ ਨਾ ਨਿਬੇੜਿਆ, ਨਾ ਉਹ ਪਾਸਾ, ਨਾ ਉਹ ਪਾਸਾ ਹੈਗਾ।
ਨਹੀਂ, ਸਰਕਾਰ ਨੇ ਕੀ ਵਾਅਦੇ ਕੀਤੇ ਤੁਹਾਡੇ ਨਾਲ?
ਹਾਂ। ਸਾਨੂੰ ਕਹਿੰਦੇ ਵੀ ਨਿਬੇੜਾਂਗੇ ਕਿ ਹਜ਼ਾਰ ਹਜ਼ਾਰ ਰੁਪਈਆ ਕਰਿਆ ਸੀਗਾ।
ਹਜ਼ਾਰ ਹਜ਼ਾਰ।
ਉਹ 1000 ਰੁਪਈਆ ਤਾਂ ਕਿਹੜਾ ਦੇਣਾ ਸੀ, 1500 ਰੁਪਈਆ ਹੀ ਦਿੰਦੇ ਨੇ ਜਿਹਦੇ ਹਾਂ।
ਜਸਵੀਰ ਕੌਰ ਹੈ ਜੀ।
ਅੱਜ ਕਿਹੜੀ ਪਾਰਟੀ ਸ਼ਾਮਲ ਹੋਏ ਤੁਸੀਂ ਅੱਜ?
ਅਸੀਂ ਜੀ ਤੱਕੜੀ 'ਚ।
ਕੀ ਕਾਰਨ ਕੀ ਹੈ ਇਹਦਾ?
ਕਾਰਨ ਕੀ ਹੈ ਜੀ, ਜਿਹੜੇ ਵਾਅਦੇ ਕੀਤੇ ਉਹ ਸਾਨੂੰ ਦਿੰਦਾ ਨਹੀਂ ਹੈ। ਕੋਈ ਵਾਅਦਾ ਨਹੀਂ ਸਾਡਾ ਪੂਰਨ ਨਿਭਾਇਆ ਨੇ। ਅਸੀਂ ਕਹਿੰਦੇ ਸੀ ਆ ਕਿ 1000 ਰੁਪਇਆ ਦੇਊਗਾ, ਕੋਈ 1000 ਰੁਪਇਆ ਨਹੀਂ ਪਾਉਂਦਾ। ਸਾਡੀ ਜਿਹੜੀ ਪੈਨਸ਼ਨ ਆਉਂਦੀ ਹੈ, ਉਹਦੇ 'ਚ ਵੀ ਘਟਾਈ ਜਾਂਦਾ ਹੈ। ਤੇ ਸਾਨੂੰ ਕਹਿੰਦਾ ਸੀ ਵੀ ਆਹ ਲਿਆ ਦਾਂਗੇ, ਰਾਸ਼ਨ ਦੇਵਾਂਗੇ, ਤੁਹਾਡੇ ਘਰਾਂ 'ਚ ਸਿੱਟ ਕੇ ਜਾਵਾਂਗੇ, ਸਾਨੂੰ ਕੁਛ ਨਹੀਂ ਦਿੰਦਾ।
ਔਰ ਕਿਹਨੇ ਵਾਅਦੇ ਕੀਤੇ ਸੀ ਸਰ?
ਇਹ ਕੀਤੇ ਸੀ ਜੀ ਇਸ ਨੇ, ਝਾੜੂ ਵਾਲੇ ਨੇ। ਝਾੜੂ ਵਾਲਾ ਸਾਡੇ ਨਾਲ ਕੋਈ ਪੂਰ ਨਹੀਂ ਉਤਰਿਆ ਹੈਗਾ। ਅਸੀਂ ਕਿਉਂ ਕਹਿੰਦੇ ਵੀ ਝਾੜੂ ਵਾਲਾ ਪੂਰ ਉਤਰਿਆ? ਨਹੀਂ ਉਤਰਿਆ, ਸਾਡੇ ਕਿਸੇ ਕੰਮ 'ਚ ਨਹੀਂ ਪੂਰ ਉਤਰਿਆ ਹੈ। ਅਸੀਂ ਅੱਕੇ ਹੋਏ ਆ ਪਾਰਟੀ 'ਚ ਰਲਣਾ।
ਕੀ ਚਾਹੁੰਦੇ ਹੋ, ਕਿਹੜੀ ਸਰਕਾਰ ਆਵੇ ਹੁਣ?
ਹੁਣ ਸਾਡੀ ਸਰਕਾਰ ਬਦਲਦੀ ਆਵੇ। ਅਸੀਂ ਕੋਈ ਨਾ ਲੋਕੇ ਨਹੀਂ ਕਹਿੰਦੇ, ਅਸੀਂ ਕੋਈ ਚੋਰੀ ਨਹੀਂ ਕਹਿੰਦੇ, ਸਾਡੀ ਸਰਕਾਰ ਬਦਲਦੀ ਆਵੇ, ਜਿਹੜਾ ਸਾਡੇ ਢਿੱਡ ਭਰਦੀ ਹੈ, ਜਿਹੜਾ ਸਾਡਾ ਦੇਖ ਪੂਰਾ ਵਾਅਦਾ ਕਰਦੀ ਹੈ, ਇਹ ਸਰਕਾਰ ਆਵੇ ਸਾਡੀ।
ਬੀਬੀ, ਕੀ ਨਾਮ ਤੁਹਾਡਾ?
ਹਾਂ, ਛਿੰਦਰ ਕੌਰ ਹੈ।
ਸਿੰਦਰ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਸਾਡੀ ਸਰਕਾਰ ਬਦਲੇ, ਸਾਡੀ ਕਿਰਪਾ ਆਹ ਆਵੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਹੈ, ਸਾਡੀ ਅਕਾਲੀ ਸਰਕਾਰ ਆ ਜੇ।
ਕਿਹਨੇ ਕੀ ਵਾਅਦੇ ਕੀਤੇ ਤੁਹਾਡੇ ਨਾਲ, ਕਿਹਨੇ ਕੀਤੇ ਸੀ?
ਸਾਡੇ 1000 ਰੁਪਿਆ ਕਰਿਆ ਸੀ ਜੀ, ਨਾ ਸਾਡਾ 1000 ਰੁਪਿਆ ਆਇਆ, ਨਾ ਸਾਡੀ ਪਿਲਸਣ ਵਧਾਈ ਹੈਗੀ, ਅਸੀਂ ਨਾ ਸਾਡੀ ਕਣਕ ਕੁਣਕ ਆਉਂਦੀ ਹੈ ਜੀ। ਅਸੀਂ ਜਮਾ ਭੁੱਖੇ ਮਰਦੇ ਆ ਹੁਣ ਇਸ ਟਾਈਮ।
ਵਾਅਦੇ ਕੌਣ ਕਿਹਨੇ, ਕਿਹੜੀ ਪਾਰਟੀ ਨੇ ਕੀਤੇ ਸੀ?
ਸਾਡੇ ਆਏ ਨੇ ਦੂਜੀ ਨੇ ਹੈ।
ਕਿਹਨੇ ਵਾਅਦੇ ਕਿਹਨੇ ਕੀਤੇ ਸੀ?
ਝਾੜੂ ਵਾਲੇ ਨੇ ਜੀ। ਹਾਂਜੀ, ਝਾੜੂ ਵਾਲੇ ਨੇ ਕਰਿਆ।
ਤੁਹਾਡਾ?
ਗੁਲਾਬ ਕੌਰ ਹੈ ਜੀ।
ਕੀ ਕਹਿਣਾ ਚਾਹੋ ਗੁਲਾਬ ਕੌਰ, ਕਿਹੜੀ ਪਾਰਟੀ ਸ਼ਾਮਲ ਹੋਏ ਹੋ? ਕੀ ਕਾਰਨ ਹੈ?
ਅਸੀਂ ਜੀ ਇਹਦੇ ਬਾਦਲ ਸਾਹਿਬ ਦੀ ਪਾਰਟੀ 'ਚ ਹਾਜ਼ਰ ਹੋਏ ਆ ਜੀ ਤੇ ਝਾੜੂ ਵਾਲਿਆਂ ਨੇ ਸਾਡੇ ਨਾਲ ਵਾਅਦੇ ਕਰਕੇ ਜੀ ਕੋਈ ਵਾਅਦਾ ਨਹੀਂ ਸਾਡਾ ਨਿਭਾਇਆ।
ਹਾਂ, ਕੀ ਵਾਅਦੇ ਕੀਤੇ?
ਸਾਡਾ ਵਾਅਦਾ ਕਰਿਆ ਸੀ ਜੀ ਵੀ 1000 ਰੁਪਇਆ ਦੇਵਾਂਗੇ, ਉਹ ਵੀ ਸਾਨੂੰ ਕੋਈ ਲਾਰਾ ਲਾ ਕੇ ਜੀ ਕੁਝ ਨਹੀਂ ਦਿੱਤਾ। ਫਿਰ ਜੀ ਸਾਨੂੰ ਅਸੀਂ ਆਪਣੀ ਥਾਈ ਵਾਸਤੇ ਗਏ, ਸਾਨੂੰ ਜਵਾਬ ਦੇਤਾ ਜੀ। ਅਸੀਂ ਇਹ ਪਾਰਟੀ 'ਚ ਸ਼ਾਮਲ ਹੋਏ ਆ ਵੀ ਸਾਡੀ ਥਾਈ ਪੈਣੀ ਚਾਹੀਦੀ ਹੈ।
ਚੋਣਾਂ ਵੇਲੇ ਤਾਂ ਕਹਿੰਦੇ ਬਹੁਤ ਵਾਅਦੇ ਕੀਤੇ।
ਹਾਂਜੀ, ਬਹੁਤ ਵਾਅਦੇ ਕਰੇ ਸੀਗੇ ਜੀ ਤੇ ਕੋਈ ਵਾਅਦਾ ਨਹੀਂ ਜੀ ਸਾਡਾ ਪੂਰਾ ਕਰਿਆ ਇਹਨਾਂ ਨੇ।
ਹੁਣ ਵੋਟਾਂ ਵੇਲੇ ਆਉਂਦੇ ਤੁਹਾਡੇ ਕੋਲੇ?
ਹਾਂਜੀ, ਆਉਂਦੇ ਆ।
ਹਾਂ, ਫਿਰ ਕੀ ਪੁੱਛਦੇ ਤੁਸੀਂ ਇਹਨਾਂ ਨੂੰ?
ਹਾਂਜੀ, ਅਸੀਂ ਬਹੁਤ ਪੁੱਛਦੇ ਆ ਜੀ ਵੀ ਸਾਡੇ ਵਾਅਦੇ ਜਿਹੜੇ ਕਰੇ ਸੀ ਤੇ ਸਾਡਾ ਇੱਕ ਵੀ ਨਹੀਂ ਪੂਰਾ ਨਿਭਾਇਆ ਜੀ ਇਹਨਾਂ ਨੇ।
ਫਿਰ?
ਤੇ ਜੀ ਹੁਣ ਅਸੀਂ ਇਹ ਪਾਰਟੀ 'ਚ ਸ਼ਾਮਲ ਹੋਏ ਆ ਵੀ ਸਾਡੀ ਇਹ ਥਾਈ ਧਰਮਸ਼ਾਲਾ ਬਣੇ ਤੇ ਅਸੀਂ ਬਹੁਤ ਬਹੁਤ ਇਹਦਾ ਉਹ ਕਰਾਂਗੇ ਜੀ, ਧੰਨਵਾਦ ਕਰਾਂਗੇ ਪਾਰਟੀ ਦਾ। ਬਹੁਤ ਜ਼ਿਆਦਾ ਸਾਡਾ ਇਕੱਠ ਹੈ ਜੀ, ਅਸੀਂ ਇੱਕ ਮਿਲੇ ਹੋਏ ਆ ਸਾਰੇ, ਸਾਰਾ ਵਿਹੜਾ, ਤੇ ਅਸੀਂ ਜੀ ਇਸ ਕਰਕੇ ਅਸੀਂ ਧਰਮਸ਼ਾਲਾ ਵਾਸਤੇ ਅਸੀਂ ਇਕੱਠ ਕਰਿਆ ਆਪਦਾ।